ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਚੈਨਲ gee98, ਮੈਂ ਨਿਰਮਲ ਪੰਡੋਰੀ ਚਰਚਾ ਮੁੱਦਿਆਂ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਸਾਹਿਬ ਚਲੰਤ ਮਾਮਲਿਆਂ ਤੇ ਚਰਚਾ ਕਰਨ ਦੇ ਲਈ ਹਾਜ਼ਰ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ।
ਪੰਜਾਬ ਦੀ ਕਹਿ ਲਓ ਜਾਂ ਸਭ ਤੋਂ ਪੁਰਾਣੀ ਪੰਥਕ ਪਾਰਟੀ ਕਿਸੇ ਵੇਲੇ ਰਹੀ ਖੇਤਰੀ, ਮਜ਼ਬੂਤ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਤਰ੍ਹਾਂ ਦਾ ਸਿਆਸੀ ਭੁਚਾਲ ਕੁਝ ਸਮੇਂ ਤੋਂ ਆਇਆ ਹੋਇਆ। ਦੋ ਕਾਰਨ ਵੱਡੇ ਹੈਗੇ ਨੇ। ਇੱਕ ਤਾਂ ਸੀਨੀਅਰ ਅਕਾਲੀ ਆਗੂ ਜਿਹੜੇ ਬਗਾਵਤ ਕਰ ਗਏ, ਬਾਗੀ ਗਰੁੱਪ ਉਹਨਾਂ ਨੇ ਬਣਾ ਲਿਆ, ਪਰ ਇਹਦੇ ਦੌਰਾਨ ਹੀ ਬੇਅਦਬੀ ਦੀਆਂ ਘਟਨਾਵਾਂ ਦੇ ਜਿਹੜੇ ਖੁਲਾਸੇ ਹੋ ਰਹੇ ਨੇ। ਡੇਰਾ ਪ੍ਰੇਮੀ ਪ੍ਰਦੀਪ ਕਲੇਰ ਜਿਹੜਾ ਸਰਕਾਰੀ ਗਵਾਹ ਬਣ ਗਿਆ, ਜਿਹਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਹਾਲਾਤ ਕੁਝ ਹੋਰ ਪਾਸੇ ਨੂੰ ਜਾਂਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਲੱਗਦਾ ਸੀ ਕਿ ਜਿੱਥੋਂ ਤੱਕ ਗੱਲ ਬਗਾਵਤੀ ਆਗੂਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਪੱਤਰ, ਮਾਫੀ ਪੱਤਰ ਦੇਣਾ ਤੇ ਉਹਦੇ ਨਾਲ ਸੁਖਬੀਰ ਬਾਦਲ ਦੀ ਸ਼ਿਕਾਇਤ ਕਰਨੀ, ਉਹਨੂੰ ਪ੍ਰਧਾਨਗੀ ਤੋਂ ਹਟਾਉਣ ਦੀ ਖਾਤਰ ਹੁਕਮ ਦੇਣ ਦੀ ਖਾਤਰ ਅਪੀਲ ਕਰਨੀ, ਕਿ ਉਹ ਸੁਖਬੀਰ ਅਤੇ ਅਕਾਲ ਤਖਤ ਦੇ ਦਰਮਿਆਨ ਦਾ ਕੋਈ ਮੁੱਦਾ ਜਿਹਾ ਲੱਗਦਾ ਸੀ ਕਿ ਬਾਗੀ ਅਕਾਲੀ ਆਗੂਆਂ ਦਾ ਜਾਂ ਅਕਾਲੀ ਦਲ ਦਾ ਅੰਦਰਲਾ ਮਾਮਲਾ ਜਿਹਾ ਲੱਗਦਾ ਸੀ। ਪਰ ਜਦੋਂ ਐਨ ਮੌਕੇ ਤੇ ਇਹਨਾਂ ਹਾਲਾਤਾਂ ਦੇ ਵਿਚਕਾਰ ਪ੍ਰਦੀਪ ਕਲੇਰ ਦੀ ਐਂਟਰੀ ਹੁੰਦੀ ਆ ਔਰ ਬੜੇ ਸਨਸਨੀਖੇਜ਼ ਤਰੀਕੇ ਦੇ ਨਾਲ ਐਂਟਰੀ ਉਹਦੀ ਹੁੰਦੀ ਹੈ ਇੱਕ ਇੰਟਰਵਿਊ ਦੇ ਜ਼ਰੀਏ, ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਜਿਹੜੇ ਹਾਲਾਤ ਬਦਲੇ ਨੇ, ਇਹ ਹੁਣ ਜਿਹੜਾ ਮਾਮਲਾ ਇਹ ਜਿਵੇਂ ਲੋਕ ਦੇਖਦੇ ਸੀ ਕਿ ਨਜ਼ਰਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲ ਟਿਕੀਆਂ ਹੋਈਆਂ ਨੇ, ਟਿਕੀਆਂ ਤਾਂ ਹੁਣ ਵੀ ਹੋਈਆਂ ਨੇ, ਪਰ ਹੁਣ ਜਦੋਂ ਪ੍ਰਦੀਪ ਕਲੇਰ ਦੀ ਐਂਟਰੀ ਹੋ ਗਈ ਆ ਤੇ ਇੱਕ ਬੜੇ ਵੱਡੇ ਖੁਲਾਸੇ ਹੋਏ ਨੇ ਡੇਰਾ ਪ੍ਰੇਮੀ ਨਾਲ ਮੁਲਾਕਾਤਾਂ ਦੇ, ਉਸ ਤੋਂ ਬਾਅਦ ਲੱਗਦਾ ਕਿ ਕਿੱਥੇ ਨੂੰ ਕਿੱਧਰ ਨੂੰ ਜਾ ਰਿਹਾ ਮਾਮਲਾ ਸਾਰਾ, ਕੀ ਰੂਪ ਲੈ ਸਕਦਾ ਹੈ?
ਇਹਦੇ ਜਿਹੜੀ ਸਾਰਿਆਂ ਤੋਂ ਅਹਿਮ ਗੱਲ ਉਹ ਇਹ ਹੈ ਵੀ ਜਿਹੜਾ ਪ੍ਰਦੀਪ ਕਲੇਰ ਦੀ ਇੰਟਰਵਿਊ ਹੈ, ਉਹ ਇੰਟਰਵਿਊ ਜਿਸ ਮਕਸਦ ਨਾਲ ਕੀਤੀ ਗਈ ਹੈ ਨਾ, ਉਹ ਮਕਸਦ ਉਸ ਇੰਟਰਵਿਊ ਦੇ ਵਿੱਚ ਝਲਕਦਾ ਗਾ। ਉਹਦੇ ਵਿੱਚ ਸਾਰੀ ਇੰਟਰਵਿਊ ਦੇ ਵਿੱਚ ਜਿਹੜਾ ਟਾਰਗੇਟ ਆ ਉਹ ਸੁਖਬੀਰ ਸਿੰਘ ਬਾਦਲ ਕੀਤਾ ਗਿਆ। ਇਕੱਲਾ ਸੁਖਬੀਰ ਸਿੰਘ ਬਾਦਲ ਹੀ ਟਾਰਗੇਟ ਕਰਕੇ ਉਹਦੇ ਉੱਪਰ ਸਾਰੀ ਗੱਲਬਾਤ ਸੁਖਬੀਰ ਸਿੰਘ ਬਾਦਲ ਦੀ ਔਰ ਜਿਹੜਾ ਰਾਮ ਰਹੀਮ ਦੀ ਆਪਸ ਵਿੱਚ ਹੀ ਮੁਲਾਕਾਤਾਂ ਦੀ ਉਹੀ ਗੱਲ ਸਾਹਮਣੇ ਲਿਆਂਦੀ ਗਈ ਹੈ ਵੀ ਕੀ ਕੀ ਸੰਬੰਧ, ਕਿਸ ਤਰ੍ਹਾਂ ਦੇ ਸੰਬੰਧ ਆ ਜਿਹੜੇ ਉਹ ਰਹੇ ਗਏ। ਉਹਦੇ ਵਿੱਚ ਜਿਹੜਾ ਮਾਫੀ ਵਾਲਾ ਮਾਮਲਾ ਗਾ ਉਹ ਲਿਆਂਦਾ ਗਿਆ। ਅਤੇ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਸਭ ਤੋਂ ਅਹਿਮ ਗੱਲ ਇਹ ਹੈ ਵੀ ਉਹਦੀ ਟਾਈਮਿੰਗ, ਮਤਲਬ ਜਿਹੜੀ ਉਹ ਇੰਟਰਵਿਊ ਦੀ ਟਾਈਮਿੰਗ ਹੈ ਵੀ ਉਹ ਕਿਹੜੇ ਟਾਈਮ ਲਿਆ ਕੇ ਇੰਟਰਵਿਊ ਕੀਤੀ ਗਈ। ਸੋ ਇਸ ਨੂੰ ਦੇਖਦਿਆਂ ਹੋਇਆਂ ਵੱਡੀ ਗੱਲ ਇਹ ਲੱਗਦੀ ਹੈ ਵੀ ਇਹ ਸਾਰੇ ਦਾ ਸਾਰਾ ਖੇਡ ਆ ਜਿਹੜਾ, ਇਹ ਰਾਜਨੀਤਿਕ ਖੇਡ ਆ ਸਾਰੀ ਦੀ ਸਾਰੀ, ਅਤੇ ਇਹਦੇ ਮਗਰ ਕੌਣ ਇਸ ਨੂੰ ਖਿਡਾ ਕੌਣ ਰਿਹਾ ਇਸ ਰਾਜਨੀਤਿਕ ਖੇਡ ਨੂੰ, ਇਹਦੇ ਮਗਰ ਇਹਨੂੰ ਹੈਂਡਲ ਕੌਣ ਕਰ ਰਿਹਾ ਹੈਗਾ, ਉਹ ਸਮਝਣ ਦੀ ਲੋੜ ਹੈਗੀ। ਅਸਲ ਦੇ ਵਿੱਚ ਕਹਾਣੀ ਇਹ ਹੈ ਵੀ ਜਿਹੜਾ ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ, ਬੇਅਦਬੀ 2015 ਦਾ ਮਾਮਲਾ ਗਾ, ਉਹ ਤੋਂ ਬਾਅਦ 2 ਸਾਲ ਸਰਕਾਰ ਵੀ ਰਹੀ ਇਹਨਾਂ ਦੀ 17 ਤੱਕ, ਅਤੇ ਉਸ ਸਮੇਂ ਇਹ ਸਾਰੇ ਹੀ ਮਤਲਬ ਉਸ ਸਰਕਾਰ ਦਾ ਹਿੱਸਾ ਸੀ। ਜਿਹੜੇ ਅੱਜ ਬਾਗੀ ਨੇ, ਜਿਹੜੇ ਅੱਜ ਕਹਿ ਰਹੇ ਨੇ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ, ਇਹ ਸਾਰੇ ਉੱਥੇ ਹੀ ਉਹਨਾਂ ਦੇ ਨਾਲ ਰਹੇ। ਉਹ ਤੋਂ ਬਾਅਦ ਵੀ ਫਿਰ ਤਕਰੀਬਨ ਸਾਰੀਆਂ ਚੋਣਾਂ ਜਿਹੜੀਆਂ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਲੜਦੇ ਰਹੇ ਆ। ਇਹ ਤਾਂ ਆਖਰ ਨੂੰ ਹੁਣ ਜਦੋਂ ਜਮਾਂ ਮਤਲਬ ਕਹਿੰਦੇ ਹੁੰਦੇ ਆ ਵੀ ਚਿੜੀਆਂ ਚੁੱਗ ਗਈ ਖੇਤ, ਉਹ ਗੱਲ ਹੋ ਗਈ ਵੀ ਜਦੋਂ ਜਮਾਂ ਹੀ ਖਤਮ ਹੋ ਗਈ ਕਹਾਣੀ, ਉਦੋਂ ਆ ਕੇ ਹੁਣ ਇਹ ਮਤਲਬ ਸੁਖਬੀਰ ਬਾਦਲ ਵਾਲੇ ਪਾਸੇ ਨੂੰ, ਸੁਖਬੀਰ ਬਾਦਲ ਨੂੰ ਕਟਹਿਰੇ 'ਚ ਖੜ੍ਹਾ ਕੇ ਆਪ ਬਰੀ ਹੋਣ ਦੀ ਕੋਸ਼ਿਸ਼ ਜਿਹੜੀ ਇਹ ਕਰ ਰਹੇ ਆ। ਹੁਣ ਉਹ ਪ੍ਰਦੀਪ ਕਲੇਰ ਵੀ ਜਿਹੜੀ ਉਹ ਇੰਟਰਵਿਊ ਆ, ਉਹਦੇ 'ਚ ਇਕੱਲੇ ਸੁਖਬੀਰ ਦਾ ਜ਼ਿਕਰ ਆਉਂਦਾ, ਉਹ ਬਾਕੀ ਦਾ ਕਿਉਂ ਨਹੀਂ ਜ਼ਿਕਰ ਕਰਦਾ? ਕਿਤੇ ਕਿਤੇ ਵੀ ਜ਼ਿਕਰ ਮਤਲਬ ਉਹਦੇ 'ਚ ਇਹ ਨਹੀਂ ਹੈਗਾ, ਸਿਰਫ ਲੱਖੀ ਜੈਲਦਾਰ ਦਾ ਨਾਂ ਆਉਂਦਾ ਇਕੱਲੇ ਦਾ, ਜਿਹੜਾ ਕਿ ਅਕਾਲੀ ਦਲ ਦਾ ਮਤਲਬ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ। ਅਤੇ ਅਫੀਸ਼ੀਅਲ ਉਹ ਮੈਨੂੰ ਲੱਗਦਾ ਵੀ ਕਿਸੇ ਪੋਸਟ 'ਤੇ ਵੀ ਨਹੀਂ ਸੀਗਾ, ਉਹ ਇਹਨਾਂ ਦਾ ਇੱਕ ਘਰ ਦਾ ਮੈਂਬਰ ਆ। ਇਸੇ ਕਰਕੇ ਸ਼ਾਇਦ ਉਹ ਲੱਖੀ ਜੈਲਦਾਰ ਦੀ ਜਿਹੜੀ ਗੱਲ ਉਹ ਵੀ ਇਸੇ ਕਰਕੇ ਆਉਂਦੀ ਹੈ ਕਿ ਉਹਦੇ ਨਾਲ ਜਿਹੜਾ ਸਿੱਧਾ ਟਾਰਗੇਟ ਸੁਖਬੀਰ ਬਾਦਲ ਬਣਿਆ ਰਹੇ। ਪਰ ਬਾਕੀ ਅਕਾਲੀ ਕਿੱਥੇ ਗਏ ਜਿਹੜੇ, ਕਿਉਂਕਿ ਇਕੱਲਾ ਸੁਖਬੀਰ ਤਾਂ ਨਹੀਂ, ਸੁਖਬੀਰ ਦੇ ਨਾਲ ਜਿਹਦੇ ਅੱਜ ਚਰਨਜੀਤ ਬਰਾੜ ਹੋਣੀ ਨੇ, ਇਹ ਉਸ ਵੇਲੇ ਸੁਖਬੀਰ ਦੇ ਕਿੰਨਾ ਨੇੜੇ ਖੜ੍ਹੇ ਸੀਗੇ, ਸਭ ਨੂੰ ਪਤਾ, ਸਾਨੂੰ ਭੁੱਲਿਆ ਤਾਂ ਨਹੀਂ ਹੈ। ਹਰ ਗੱਲ ਮਤਲਬ ਜੇ ਕੋਈ ਸੁਖਬੀਰ ਵੱਲ ਉਂਗਲ ਵੀ ਉੱਠਦੀ ਸੀ, ਉਹਦਾ ਜਵਾਬ ਕੌਣ ਦਿੰਦੇ ਹੁੰਦੇ ਸੀ? ਚਰਨਜੀਤ ਸਿੰਘ ਬਰਾੜ ਹੋਣੀ ਦਿੰਦੇ ਸੀਗੇ। ਅਤੇ ਜੇ ਇਹਨਾਂ ਨੂੰ ਸੱਚਮੁੱਚ ਉਦੋਂ ਸਾਰੀਆਂ ਕਹਾਣੀਆਂ ਦਾ ਪਤਾ ਸੀਗਾ, ਅਤੇ ਅੱਜ ਫਿਰ ਇਹਦਾ ਮਤਲਬ ਕਹਿੰਦੇ ਹੁੰਦੇ ਆ ਵੀ ਡੁੱਬਦੇ ਜਹਾਜ਼ 'ਚੋਂ ਛਾਲਾਂ ਮਾਰਨ ਵਾਲੀ ਗੱਲ ਆ। ਹੁਣ ਜਦੋਂ ਜਹਾਜ਼ ਡੁੱਬ ਰਿਹਾ ਅਤੇ ਹੁਣ ਇਹਨਾਂ ਨੂੰ ਐਂ ਆ ਵੀ ਜਹਾਜ਼ ਦੇ ਨਾਲ ਹੀ ਕੈਪਟਨ ਵੀ ਡੁੱਬ ਜੇ ਅਤੇ ਇਹ ਜਾ ਕੇ ਕਿਸੇ ਹੋਰ ਨਵੀਂ ਕਿਸ਼ਤੀ 'ਚ ਸਵਾਰ ਹੋ ਜਾਣ। ਸੋ ਇਸ ਤਰ੍ਹਾਂ ਦਾ ਮਾਹੌਲ ਇਹ ਲੱਗਦਾ।
ਇਹ ਤਾਂ ਮੈਂ ਗੱਲ ਤੁਹਾਡੀ ਸਮਝਦਾ ਕਿ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਨੇ ਅਕਾਲੀ ਦਲ ਦੇ ਜਾਂ ਬਣਦੇ ਜਾ ਚੁੱਕੇ ਨੇ, ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਕਰਕੇ ਬਾਗੀ ਅਕਾਲੀ ਆਗੂ ਕਿ ਸਾਡਾ ਬਣਨਾ ਕੁਝ ਨਹੀਂ ਅਕਾਲੀ ਦਲ ਦਾ ਇਹਨਾਂ ਹਾਲਾਤਾਂ ਦੇ ਵਿੱਚ। ਇਹ ਸਮਝਦੇ ਹੋਣਗੇ ਕਿ ਸੁਖਬੀਰ ਬਾਦਲ ਨੂੰ ਪਾਸੇ ਕਰਕੇ ਮੁੜ ਪੰਥਕ ਰਾਜਨੀਤੀ ਦਾ ਜਿਹੜਾ ਮੁਖੌਟਾ ਲੈ ਕੇ ਉਹ ਲੋਕਾਂ ਦੇ ਵਿਚਰਨ ਜੋਗੇ ਹੋ ਜਾਣਗੇ, ਲੱਗਦਾ ਤੁਹਾਨੂੰ?
ਦੇਖੋ, ਇਹਨਾਂ ਨੂੰ ਤਾਂ ਇਹੀ ਹੈ ਹੁਣ ਅਸਲ ਦੇ ਵਿੱਚ ਜਿਹੜੇ ਅਕਾਲੀ ਆਗੂ ਨੇਗੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਚੱਲੇ ਹੋਏ, ਉਹ ਤਕਰੀਬਨ ਉਮਰ ਦੇ ਆਖਰੀ ਪੜਾਅ 'ਤੇ ਪਹੁੰਚੇ ਹੋਏ ਨੇਗੇ ਸਾਰੇ। ਉਹਨਾਂ ਨੂੰ ਹੁਣ ਸਭ ਤੋਂ ਵੱਡਾ ਫਿਕਰ ਇਹੀ ਹੈ ਵੀ ਆਪਦੀ ਔਲਾਦ ਕਿਵੇਂ, ਮਤਲਬ ਆਪਦੀ ਆਉਣ ਵਾਲਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਇਹ ਮਾਮਲਾ ਜਿਹੜਾ ਚੱਲਦਾ ਰਹੇ, ਇਹਨੂੰ ਕਿਵੇਂ ਅੱਗੇ ਵਧਾਇਆ ਜਾ ਸਕਦਾ, ਉਹ ਇਸ ਪਾਸੇ ਵੱਲ ਤੁਰੇ ਹੋਏ ਨੇਗੇ। ਅਤੇ ਇਹਦੇ 'ਚ ਹੁਣ ਮਤਲਬ ਉਹਨਾਂ ਨੂੰ ਲੱਗਦਾ ਵੀ ਇੱਥੇ ਤਾਂ ਹੁਣ ਵੱਟੀ ਦਾ ਨਹੀਂ ਕੁਛ। ਅਤੇ ਦੂਸਰੇ ਪਾਸੇ ਗੱਲ ਇਹ ਵੀ ਆ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਇਹ ਗੱਲ ਵੀ ਭਲੀ ਭਾਂਤ ਉਹ ਸਮਝਦੇ ਆ ਵੀ ਪੰਜਾਬ ਦੇ ਵਿੱਚੋਂ ਪੰਥਕ ਰਾਜਨੀਤੀ ਕਦੇ ਖਤਮ ਨਹੀਂ ਹੋ ਸਕਦੀ, ਉਹ ਕਿਸੇ ਨਾ ਕਿਸੇ ਰੂਪ 'ਚ ਨਿਕਲ ਆਉਂਦੀ ਆ। ਕਿਉਂਕਿ ਹੁਣ ਸਾਡੇ ਸਾਹਮਣੇ ਆ ਜਿਹੜੀ ਖਡੂਰ ਸਾਹਿਬ ਅਤੇ ਫਰੀਦਕੋਟ ਵਾਲੀ ਸੀਟ ਹੈ ਵੀ ਉਹ ਕਿਵੇਂ ਮਤਲਬ ਪੰਥ ਨੇ ਉਹ ਲੜਾਈ ਲੜੀ, ਉਹ ਪੰਥ ਨੇ ਚੋਣ ਜਿੱਤ ਲਈ ਹੈਗੀ।
ਬਿਲਕੁਲ।
ਉਹਦੇ 'ਚ ਕੈਂਡੀਡੇਟ ਦਾ ਇੱਕ ਤਾਂ ਕੈਂਡੀਡੇਟ ਹੀ ਹੈ ਨਹੀਂ ਸੀ ਇੱਥੇ, ਜਿਹੜਾ ਸੀਗਾ ਵਿਚਾਰਾ ਉਹ ਵੀ ਮਤਲਬ ਉਸ ਹੈਸੀਅਤ ਦਾ ਨਹੀਂ ਸੀਗਾ ਵੀ ਉਹ ਕੋਈ ਖਰਚਾ ਪਾਣੀ ਕਰ ਸਕਦਾ ਹੁੰਦਾ ਜਾਂ ਉਹਦੇ ਕੋਲ ਕੋਈ ਜਥੇਬੰਦੀ ਸੀਗੀ।
ਇੱਕ ਵਾਰ ਹੀ ਹੈ ਨਹੀਂ ਸੀ।
ਇੱਕ ਵਾਰ ਹੀ ਹੈ ਨਹੀਂ ਸੀਗਾ। ਤੋਂ ਦੋ ਸੀਟਾਂ ਜਿਹੜੀਆਂ ਉਹ ਜਿੱਤ ਕੇ ਮਤਲਬ ਇਹ ਗੱਲ ਆ ਗਈ ਹੈ ਵੀ ਇੱਥੇ ਪੰਥਕ ਰਾਜਨੀਤੀ ਤਾਂ ਨਹੀਂ ਮਰਦੀ ਹੈਗੀ ਅਤੇ ਅਕਾਲੀ ਦਲ ਮਰ ਰਿਹਾ ਹੈਗਾ। ਹੁਣ ਉਹਨਾਂ ਨੂੰ ਇਹ ਲੱਗਦਾ ਵੀ ਕੋਈ ਨਵਾਂ ਉਸ ਤਰ੍ਹਾਂ ਦਾ ਜੇ ਕੋਈ ਪੰਥਕ ਰਾਜਨੀਤੀ ਦਾ ਕੋਈ ਥੜਾ ਬਣਦਾ, ਉਹਦੇ 'ਚ ਕਮ ਸੇ ਕਮ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਸੈੱਟ ਕਰ ਦਈਏ। ਉਹਦੇ ਲਈ ਬਹੁਤਾ ਮੈਨੂੰ ਲੱਗਦਾ ਇਹ ਤਰੱਦਦ ਰੌਲਾ ਰੱਪਾ ਪਾ ਰਹੇ ਨੇ, ਆਪਣੇ ਆਪ ਨੂੰ ਉਹ ਪੰਥਕ ਬਣਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਨੇ ਵੀ ਅਸੀਂ ਤਾਂ ਪੰਥ ਦੇ ਨਾਲ ਸੀਗੇ, ਇਹੀ ਬੰਦੇ ਆ ਜਿਹੜੇ ਦੋਸ਼ੀ, ਇਕੱਲਾ ਬਾਦਲ ਪਰਿਵਾਰ ਹੀ ਆ।
ਅਕਾਲੀ ਦਲ ਤੁਸੀਂ ਕਿਹਾ ਮਰ ਰਿਹਾ, ਮਤਲਬ ਅਕਾਲੀ ਦਲ ਮਰ ਵੀ ਇਸੇ ਕਰਕੇ ਰਿਹਾ ਮੇਰੇ ਖਿਆਲ ਵੀ ਪੰਥਕ ਰਾਜਨੀਤੀ ਤੋਂ ਪਾਸੇ ਹਟਿਆ।
ਨਹੀਂ, ਅਕਾਲੀ ਦਲ ਤਾਂ ਮਰਿਆ ਹੀ ਸੀ, ਕਿਉਂਕਿ ਅਕਾਲੀ ਦਲ ਦਾ ਜਿਹੜਾ ਬੇਸ ਆ ਨਾ ਜੀ, ਜੇ ਤੁਸੀਂ ਅਕਾਲੀ ਦਲ ਦੇ ਪਿਛੋਕੜ ਨੂੰ ਦੇਖਦੇ ਹਾਂ ਅਸੀਂ ਤਾਂ ਇਹਦੇ ਵਿੱਚ ਜਦੋਂ ਸ਼ਾਇਦ ਇਹ 1910-11 ਦੀ ਗੱਲ ਹੈਗੀ, 1910-11 ਦੇ ਵਿੱਚ ਅੰਗਰੇਜ਼ ਆਪਣੀ ਰਾਜਧਾਨੀ ਕਲਕੱਤੇ ਤੋਂ ਦਿੱਲੀ ਲੈ ਆਏ। ਜਦੋਂ ਅੰਗਰੇਜ਼ਾਂ ਨੇ ਦਿੱਲੀ ਲਿਆਂਦੀ ਤਾਂ ਉਹਨਾਂ ਨੇ ਉੱਥੇ ਆਪਣਾ ਮਤਲਬ ਜਿਹੜਾ ਵਾਇਸਰਾਏ ਹਾਊਸ ਬਣਾਉਣਾ ਸੀਗਾ, ਸਾਰਾ ਉੱਥੋਂ ਸਿਸਟਮ ਜਿਹੜਾ ਉਹ ਰਾਜਧਾਨੀ ਵਾਲਾ ਕਰਨਾ ਸੀਗਾ। ਉਹਨਾਂ ਨੇ ਜਿਹੜੀ ਉਹ ਜਗ੍ਹਾ ਪਈ ਸੀਗੀ ਰਾਇਸੀਨਾ ਹਿੱਲ ਵਾਲੀ, ਜਿਹੜੀ ਮਤਲਬ ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਇਹ ਜਿੱਥੇ ਹੁਣ ਅੱਜ ਕੱਲ੍ਹ ਸਾਡਾ ਰਾਸ਼ਟਰਪਤੀ ਭਵਨ ਆ ਜਾਂ ਹੋਰ ਹੈ, ਇਹ ਸਾਰੀ ਜਗ੍ਹਾ ਰਕਾਬਗੰਜ ਗੁਰਦੁਆਰੇ ਦੀ ਸੀਗੀ, ਲੱਖੀ ਸਾਹਿਬ ਬੰਜਾਰੇ ਦੀ ਜ਼ਮੀਨ ਹੈ ਸਾਰੀ। ਅਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਇਹ ਬਘੇਲ ਸਿੰਘ ਹੋਣਾਂ ਦੇ ਸਮੇਂ ਤੋਂ ਚੜ੍ਹੀ ਹੋਈ ਸੀਗੀ। ਅਤੇ ਉਹ ਮਤਲਬ ਉਸ ਜਗ੍ਹਾ ਦੇ ਉੱਤੇ ਉਹਨਾਂ ਨੇ ਬਣਾਉਣ ਲੱਗਿਆ ਨੇ ਤਾਂ ਇੱਕ ਕੰਧ ਢਾਤੀ ਰਕਾਬਗੰਜ ਗੁਰਦੁਆਰੇ ਦੀ। ਜਦੋਂ ਕੰਧ ਢਾਤੀ ਉਦੋਂ ਹੁਣ ਵਰਗਾ ਸਿਸਟਮ ਤਾਂ ਨਹੀਂ ਸੀ ਉਹਦਾ, ਹੌਲੀ ਹੌਲੀ ਪੰਜਾਬ 'ਚ ਪਤਾ ਲੱਗ ਗਿਆ, ਸੰਯੁਕਤ ਪੰਜਾਬ ਇਕੱਠਾ ਸੀਗਾ, ਲਾਹੌਰ ਤੋਂ ਕਾਲਜਾਂ 'ਚੋਂ ਗੱਲ ਸ਼ੁਰੂ ਹੋ ਗਈ, ਵਿੱਦਿਅਕ ਅਦਾਰਿਆਂ 'ਚੋਂ ਵੱਡੇ ਥਾਈਂ, ਅਤੇ ਬਹੁਤ ਵੱਡਾ ਇਕੱਠ ਇੱਕ ਹੁੰਦਾ ਲਾਹੌਰ ਦੇ ਵਿੱਚ, ਅਤੇ ਜਿਹਦੇ ਵਿੱਚ ਅੰਗਰੇਜ਼ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਜਾਂ ਤਾਂ ਉਹ ਸਾਡੀ ਕੰਧ ਬਣਾ ਦਿੱਤੀ ਜਾਵੇ ਅਤੇ ਨਹੀਂ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਵਾਂਗੇ। ਅਤੇ ਅੰਗਰੇਜ਼ਾਂ ਨੂੰ ਉੱਥੋਂ ਦੇ ਫਿਰ ਮਤਲਬ ਲੋਕਾਂ ਨੇ ਜਿਹੜੇ ਉਹਨਾਂ ਦੇ ਇੱਧਰਲੇ ਸਲਾਹਕਾਰ ਸੀ, ਉਹਨਾਂ ਨੇ ਦੱਸਿਆ ਵੀ ਤੁਸੀਂ ਇੱਥੇ ਰਹਿਣਾ ਤਾਂ ਇਸ ਕੌਮ ਨਾਲ ਪੰਗਾ ਨਾ ਲਓ ਜੇ ਤੁਸੀਂ ਦਿੱਲੀ ਦੇ ਵਿੱਚ ਰਾਜਧਾਨੀ ਬਣਾਉਣੀ ਹੈ। ਉਹਨਾਂ ਨੇ ਉਹ ਮਤਲਬ ਜਿਹੜਾ ਦਿਨ ਦਿੱਤਾ ਸੀ ਉਹ ਤੋਂ ਪਹਿਲਾਂ ਹੀ ਕੰਧ ਬਣਾਤੀ। ਜਦੋਂ ਕੰਧ ਬਣਾਤੀ ਉਸ ਤੋਂ ਬਾਅਦ ਮਤਲਬ ਸਿੱਖਾਂ ਦੇ ਵਿੱਚ ਇੱਕ ਜਾਗਰਤੀ ਆਈ ਵੀ ਕਿਉਂ ਨਾ ਇਹ ਬਦਲੇ ਹੋਏ ਸਿਸਟਮ ਦੇ ਵਿੱਚ, ਕਿਉਂਕਿ ਸਿੱਖ ਰਾਜ ਆਉਣ ਤੋਂ ਬਾਅਦ ਉਹ ਪਹਿਲਾ ਸਮਾਂ ਸੀਗਾ ਜਦੋਂ ਅੰਗਰੇਜ਼ ਇੱਥੇ ਆਏ ਨੇਗੇ ਰਾਜਧਾਨੀ ਲੈ ਕੇ, ਤਾਂ ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਇਹ ਵੀ ਕਿਉਂ ਨਾ ਜੇ ਆਪਣਾ ਇੰਨਾ ਦਬਾਅ ਯਾਰ ਮੰਨਿਆ ਵੀ ਅੰਗਰੇਜ਼ ਨੇ ਕੰਧ ਕੱਢਤੀ ਆਪਣੇ ਨਾਲ, ਤੇ ਆਪਾਂ ਰਾਜਨੀਤਿਕ ਤੌਰ 'ਤੇ ਸੰਗਠਿਤ ਇੱਕ ਪਾਰਟੀ ਬਣਾਈ ਜਾਵੇ। ਇਹਦਾ ਅਸਲ ਦੇ ਵਿੱਚ ਮੁੱਢ ਉੱਥੋਂ ਵੱਜਦਾ ਗਾ। ਉਸ ਤੋਂ ਬਾਅਦ ਮਤਲਬ ਮਹੰਤਾਂ ਵਾਲੀ ਗੱਲ ਸੀ, ਗੁਰਦੁਆਰਿਆਂ ਵਾਲੀ ਸੀ ਜਿਹੜੀ, ਉਹ ਲੜਾਈ ਚੱਲ ਪਈ ਮਹੰਤਾਂ ਵਾਲੀ। ਅਤੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਪਹਿਲਾਂ ਬਣਦੀ ਹੈ, ਅਕਾਲੀ ਦਲ ਤਾਂ ਬਾਅਦ 'ਚ ਬਣਦਾ। ਅਤੇ ਅਕਾਲੀ ਦਲ ਬਣਿਆ ਹੀ ਸੀਗਾ ਵੀ ਸਿੱਖ ਰਵਾਇਤਾਂ ਨੂੰ ਕਾਇਮ ਰੱਖਣ ਦੇ ਲਈ, ਸਿੱਖ ਹਿੱਤਾਂ ਦੀ ਲੜਾਈ ਦੇ ਲਈ, ਰਾਜਸੀ ਲੜਾਈ ਲਈ, ਸਿੱਖ ਹਿੱਤਾਂ ਦੀ ਰਾਜਸੀ ਲੜਾਈ ਦੇ ਲਈ ਇੱਕ ਜਮਾਤ ਹੈ ਜਿਹੜੀ ਖੜ੍ਹੀ ਕੀਤੀ ਗਈ ਸੀ। ਪਰ ਇਹਨਾਂ ਨੇ ਜਦੋਂ ਤੋਂ ਆ ਕੇ ਇਹ ਫਿਰ ਮਤਲਬ ਉਹ ਸਾਰਾ ਕੁਝ ਛੱਡ ਕੇ, ਜਿਵੇਂ ਆਪਾਂ ਮੋਗਾ ਕਨਵੈਨਸ਼ਨ ਦੇ ਵਿੱਚ ਇਹਨਾਂ ਨੇ 1996 'ਚ ਆ ਕੇ ਇਹਨੂੰ ਪੰਜਾਬੀ ਪਾਰਟੀ ਬਣਾ ਲਿਆ, ਉੱਥੋਂ ਆ ਕੇ ਮਤਲਬ ਇਹ ਸਾਰਾ ਕੁਝ ਸਿਸਟਮ ਆ ਜਿਹੜਾ ਵਿਗੜ ਗਿਆ। ਅਤੇ ਵੱਡੀ ਗੱਲ ਇੱਕ ਇਹ ਵੀ ਹੋਈ ਵੀ ਅਕਾਲੀ ਦਲ ਦੇ ਵਿੱਚ ਮੁੱਢ ਤੋਂ ਹੀ ਲਾ ਕੇ ਅਕਾਲੀ ਦਲ ਦੇ ਅੰਦਰ ਇੱਕ ਆਪੋਜੀਸ਼ਨ ਰਹੀ ਹੈ। ਉਹ ਮਤਲਬ ਜਦੋਂ ਵੀ ਕਿਤੇ ਇੱਧਰ ਉੱਧਰ ਮਾੜਾ ਮੋਟਾ ਲੀਡਰਸ਼ਿਪ ਹੁੰਦੀ ਸੀ ਤਾਂ ਉਹ ਜਿਹੜੀ ਅੰਦਰਲੀ ਆਪੋਜੀਸ਼ਨ ਸੀ ਉਹ ਫੇਰ ਮੋੜ ਮਾੜ ਕੇ ਉਹਨੂੰ ਉਸੇ ਪੰਥਕ ਰਵਾਇਤਾਂ 'ਤੇ ਲਿਆਉਂਦੀ, ਜਿਹਦੇ 'ਚ ਮਸਲਨ ਸਾਡੇ ਸਾਹਮਣੇ ਗੁਰਚਰਨ ਸਿੰਘ ਟੌਹੜਾ ਦਾ ਮਤਲਬ ਜੇ ਉਹ ਜਿਉਂਦੀ ਜਾਗਦੀ ਸਬੂਤ ਹੈ। ਉਹਨੇ ਹਾਲਾਂਕਿ ਉਹਦਾ ਜਦੋਂ ਬੀਜੇਪੀ ਨਾਲ ਅਲਾਇੰਸ ਹੁੰਦਾ ਉਦੋਂ ਵੀ ਵਿਰੋਧ ਸੀਗਾ ਵੀ ਤੁਸੀਂ ਗਲਤ ਰਾਹ ਜਾ ਰਹੇ ਹੋਗੇ, ਪਰ ਉਹ ਨਹੀਂ ਚੱਲੀ। ਹੌਲੀ ਹੌਲੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਅੰਦਰਲੀ ਆਪੋਜੀਸ਼ਨ ਖਤਮ ਕਰਤੀ ਅਤੇ ਉਹ ਸਾਰਾ ਕੰਟਰੋਲ ਉਹਨਾਂ ਦੇ ਹੱਥ 'ਚ ਆ ਗਿਆ ਅਤੇ ਉਸ ਤੋਂ ਬਾਅਦ ਇਹ ਮਤਲਬ ਆ ਕਿ ਆਹ ਹਾਲਾਤ ਸਾਡੇ ਸਾਹਮਣੇ ਆ ਜੀ।
ਜਿਹੜਾ ਅਕਾਲੀ ਦਲ ਦੀ ਜਿਹੜੀ ਤੁਸੀਂ ਗੱਲ ਕਰੀ ਆ, ਹਾਲਾਤ ਜਿਹੜੇ ਬਣਦੇ ਜਾ ਰਹੇ ਨੇ, ਕਿਤੇ ਨਾ ਕਿਤੇ ਮੇਰਾ ਇੱਕ ਸਵਾਲ ਇਹ ਜਿਹੜਾ ਹੈਗਾ ਹਰ ਇੱਕ ਬੰਦੇ ਦੇ ਜ਼ਿਹਨ ਦੇ ਵਿੱਚ ਆ। ਪਹਿਲਾਂ ਜਿਵੇਂ ਮੈਂ ਜ਼ਿਕਰ ਕੀਤਾ ਕਿ ਨਜ਼ਰਾਂ ਅਕਾਲ ਤਖਤ ਦੇ ਜਥੇਦਾਰ ਵੱਲ ਟਿਕੀਆਂ ਹੋਈਆਂ ਨੇ, ਲੱਗਦਾ ਤੁਹਾਨੂੰ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣ ਦੇ ਹੁਕਮ ਜਾਰੀ ਹੋ ਸਕਦੇ ਨੇ ਇਹੋ ਜਿਹੇ ਹਾਲਾਤਾਂ 'ਚ?
ਨਹੀਂ, ਜਿਹੋ ਜਿਹੇ ਹਾਲਾਤ ਬਣਦੇ ਜਾਂਦੇ ਆ ਜੀ ਇਹਦੇ ਵਿੱਚ ਪਹਿਲਾਂ ਬਹੁਤਾ ਗੱਲ ਇਹ ਮੰਨੀ ਜਾਂਦੀ ਸੀਗੀ ਅਸਲ ਦੇ ਵਿੱਚ ਵੀ ਇਹ ਦੁਬਾਰੇ ਅਕਾਲੀ ਦਲ ਨੂੰ ਰਿਵਾਈਵ ਕਰਨ ਦੇ ਲਈ ਦੋਨੇ ਪਾਸਿਓਂ ਮਿਲ ਮਿਲਾ ਕੇ ਗੇਮ ਆ ਜਿਹੜੀ ਖੇਡੀ ਜਾ ਰਹੀ ਆ ਵੀ ਇਹ ਕਿਸੇ ਤਰੀਕੇ ਦੇ ਨਾਲ, ਪਰ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਆ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਮਗਰ ਕੋਈ ਗੇਮ ਹੋਰ ਖੇਡ ਰਿਹਾ ਇਸ ਪੂਰੇ।
ਮੈਂ ਗੱਲ ਇੱਥੋਂ ਸ਼ੁਰੂ ਕਰੀ ਸੀ ਕਿ ਪਹਿਲਾਂ ਗੱਲ ਕੁਝ ਹੋਰ ਲੱਗਦੀ ਸੀ, ਪਰ ਜਦੋਂ ਪ੍ਰਦੀਪ ਕਲੇਰ ਦੀ ਐਂਟਰੀ ਹੋ ਗਈ ਉਦੋਂ ਬਾਅਦ ਲੱਗਦਾ ਹੈ ਕਿ ਜੇ ਇਹ ਸਾਰਾ ਢਾਂਚਾ ਹੀ ਸਾਰਾ ਬਦਲ ਗਿਆ, ਗੱਲ ਹੀ ਬਦਲ
ਹਾਂ, ਬਿਲਕੁਲ ਬਿਲਕੁਲ। ਪ੍ਰਦੀਪ ਕਲੇਰ ਦੇ ਮਗਰ ਹੀ ਹੁਣ ਜਸਟਿਸ ਰਣਜੀਤ ਸਿੰਘ ਦੀ ਉਹਨਾਂ ਦੀ ਆ ਗਈ ਇੱਕ ਇੰਟਰਵਿਊ ਆ ਗਈ ਆ, ਉਹਨੇ ਹੋਰ ਖੁਲਾਸੇ ਕਰਤੇ ਹੈਗੇ। ਸੋ ਇਹ ਜਿਹੜੀਆਂ ਗੱਲਾਂ ਪ੍ਰਦੀਪ ਕਲੇਰ ਅੱਜ ਕਹਿੰਦਾ, ਇਹ ਗੱਲਾਂ ਤਾਂ ਉਸੇ ਦਿਨ ਤੋਂ ਹੀ ਉੱਠਦੀਆਂ ਤੁਰੀਆਂ ਆਈਆਂ। ਬਹੁਤ ਸਾਰੇ ਆਗੂ ਨੇਗੇ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇਹ ਖੁਲਾਸੇ ਵੀ ਹੋ ਜਾਣਗੇ, ਉਸੇ ਸਮੇਂ ਤੋਂ ਹੀ ਲੱਗੇ ਹੋਏ ਨੇ ਉਹ, ਜਦੋਂ ਤੋਂ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਹੈਗਾ ਉਹ ਥੋੜ੍ਹੇ ਚਿਰ ਬਾਅਦ ਹੀ ਸਾਹਮਣੇ ਆਉਣ ਲੱਗ ਗਿਆ ਸੀਗਾ। ਹੁਣ ਕੱਲ੍ਹ ਦੀ ਹੋਈ ਇੰਟਰਵਿਊ ਸੁਣ ਰਿਹਾ ਸੀ ਮੈਂ ਵਲਟੋਹਾ ਸਾਹਿਬ ਦੀ, ਉਹ ਕਹਿ ਰਹੇ ਆ ਵੀ ਉਹ ਪ੍ਰਦੀਪ ਕਲੇਰ ਤਾਂ ਜੀ ਦੋਸ਼ੀ ਹੈ, ਮਤਲਬ ਉਹ ਇੱਕ ਦੋਸ਼ੀ ਬੰਦੇ ਨੂੰ ਹੀਰੋ ਬਣਾ ਕੇ ਪੇਸ਼ ਕਰ ਰਿਹਾ, ਉਹਦਾ ਸੱਚ ਮੰਨਿਆ ਜਾ ਰਿਹਾ ਹੈਗਾ। ਜੇ ਭਾਈ ਦੋਸ਼ੀ ਸੀਗਾ ਫਿਰ ਤੁਹਾਡੀ 2 ਸਾਲ ਸਰਕਾਰ ਸੀ, ਤੁਸੀਂ ਉਦੋਂ ਕੀ ਕਰਿਆ? ਗੱਲ ਤਾਂ ਇਹ ਵੀ ਬਹੁਤ ਵੱਡੀ ਹੈ ਨਾ। ਵਲਟੋਹਾ ਸਾਹਿਬ ਨੂੰ ਹੁਣ ਇਸ ਗੱਲ ਦਾ ਵੀ ਤੇ ਜਵਾਬ ਦੇਣਾ ਚਾਹੀਦਾ ਵੀ ਜੇ ਉਹ ਸੱਚਮੁੱਚ ਦੋਸ਼ੀ ਹੈ, ਤੁਸੀਂ ਅੱਜ ਗੜਕ ਗੜਕ ਕੇ ਕਹਿ ਰਹੇ ਹੋ ਵੀ ਉਹਦਾ ਚਵਲ ਹੈ ਇਸ ਤਰ੍ਹਾਂ ਦੇ, ਮਤਲਬ ਉਹ
ਗੱਲ ਹੈ ਉਹ ਦੋ ਭਰਾਵਾਂ ਵੱਲ
ਉਦੋਂ ਤਾਂ ਤੁਸੀਂ ਕਹਿ ਰਹੇ ਸੀਗੇ ਵੀ ਉਹ ਜਿਹੜਾ ਹੈਗਾ ਰੁਪਿੰਦਰ ਤੇ ਜਸਵਿੰਦਰ ਦੋ ਭਰਾ ਫੜੇ ਗਏ ਆ ਪੰਜ ਗਰਾਈਆਂ ਵਾਲੇ, ਤੇ ਇਹ ਮਾਮਲਾ ਇਹ ਤਾਂ ਨਾਲ ਸੁਮੇਧ ਸੈਣੀ ਬੈਠਾ, ਨਾਲ ਸੁਖਬੀਰ ਸਿੰਘ ਬਾਦਲ ਬੈਠਾ ਹੈਗਾ ਐਜ ਏ ਗ੍ਰਹਿ ਮੰਤਰੀ, ਔਰ ਉਹ ਇਹ ਗੱਲ ਕਹਿ ਕੇ ਉੱਠ ਕੇ ਗਿਆ ਵੀ ਮੈਂ ਤਾਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਚੱਲਿਆਂਗਾ ਤੇ ਦੋਸ਼ੀ ਫੜੇ ਗਏ ਆ, ਬੇਅਦਬੀ ਵਾਲਾ ਮਾਮਲਾ ਖਤਮ ਹੋ ਗਿਆ। ਤੇ ਉਦੋਂ ਵੀ ਤੇ ਵਲਟੋਹਾ ਸਾਹਿਬ ਉਹਨਾਂ ਨੂੰ ਉਦੋਂ ਪਤਾ ਨਹੀਂ ਸੀ ਵੀ ਪ੍ਰਦੀਪ ਕਲੇਰ ਹੋਣੀ ਮਤਲਬ ਦੋਸ਼ੀ ਹੈ, ਜਿਹੜੇ ਅੱਜ ਉਹ ਕਹਿ ਰਹੇ ਨੇ ਵੀ ਅਸਲ ਦੋਸ਼ੀ ਇਹ ਸੀਗੇ। ਤੇ ਇਹ ਮਤਲਬ ਸਾਰੀਆਂ ਦੀਆਂ ਸਾਰੀਆਂ ਕਹਾਣੀਆਂ ਤਾਂ ਇਹ ਜੁੜੀਆਂ ਹੋਈਆਂ ਨੇਗੀਆਂ। ਪਰ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਅੱਜ ਆਪਾਂ ਪ੍ਰਦੀਪ ਕਲੇਰ ਦੀ ਗੱਲ ਕਰਦੇ ਹਾਂ ਜਾਂ ਹੋਰ ਕਰਦੇ ਹਾਂ, ਉਹ ਮਸਲਾ ਇੱਕ ਬੜਾ ਇਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਇਹ ਮਗਰ ਇਹਦੇ ਜਿਹੜੇ ਹੈਗੇ ਨੇ ਇਸ ਸਾਰੀ ਕਹਾਣੀ ਦੇ ਮਗਰ ਆ ਜਿਹੜਾ ਬੈਕਗਰਾਉਂਡ 'ਤੇ ਆ, ਉਹ ਕੋਈ ਹੋਰ ਪਾਸਿਓਂ ਗੱਲ ਆ ਜਿਹੜੀ ਚੱਲ ਰਹੀ ਹੈ। ਕਿਉਂਕਿ ਅਸਲ ਦੇ ਵਿੱਚ ਕੀ ਹੋਇਆ, ਹੁਣ ਪਿਛਲੇ ਸਮੇਂ ਦੌਰਾਨ ਦਾ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਬੈਕਗਰਾਉਂਡ ਸਾਫ਼ ਕਰਕੇ ਦੱਸਦਾ ਮੈਂ। ਸੋ ਬੈਕਗਰਾਉਂਡ ਇਹਦਾ ਇਹ ਰਿਹਾ ਕਿ ਇਹਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ, ਮਤਲਬ ਅਸਲ ਦੇ ਵਿੱਚ 1984 'ਤੇ ਆਉਂਦੇ ਆਪਾਂ, 1984 ਤੱਕ ਜਿਹੜਾ ਕੁਛ ਹੋਇਆ, ਮਤਲਬ ਉਦੋਂ ਅਕਾਲੀ ਦਲ ਪੰਜਾਬ ਸਿੱਖਾਂ ਦੇ ਹਿੱਤਾਂ ਲਈ ਇੱਕ ਲੜਾਈ ਲੜ ਰਿਹਾ ਸੀਗਾ। ਅਨੰਦਪੁਰ ਸਾਹਿਬ ਦੇ ਮੋਰਚੇ ਦੀ ਮਤੇ ਦੀ ਗੱਲ ਕਰਦੇ ਹਾਂ, ਧਰਮ ਯੁੱਧ ਮੋਰਚੇ ਦੀ ਗੱਲ ਕਰਦੇ ਹਾਂ, ਪਰ ਬਲੂ ਸਟਾਰ ਤੋਂ ਬਾਅਦ ਜਿਹੜਾ ਇੱਕ ਹਾਲਾਤ ਪੈਦਾ ਹੁੰਦੇ ਨੇਗੇ, ਉਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਕਿ ਉਦੋਂ ਬਾਅਦ ਪਹਿਲਾ ਦਾਅ ਜਿਹੜਾ ਸੈਂਟਰ ਨੇ ਖੇਡਿਆ ਉਹ ਸਰਜੀਤ ਸਿੰਘ ਬਰਨਾਲਾ 'ਤੇ ਖੇਡਿਆ। ਸਰਜੀਤ ਸਿੰਘ ਬਰਨਾਲਾ ਨੂੰ ਮੁੱਖ ਮੰਤਰੀ ਬਣਾਇਆ ਗਿਆ, ਕਿਵੇਂ ਗਿਆ ਉਹ ਦੇਖੋ, ਉਹਦੇ ਬਾਰੇ ਪੂਰੀ ਇਸ ਵੇਲੇ ਆਪਾਂ ਇਸ ਗੱਲ ਨੂੰ ਕਲੀਅਰ ਕਰ ਸਕਦੇ ਹਾਂ ਕਿਉਂਕਿ ਸਭ ਕੁਝ ਓਪਨ ਹੋ ਗਿਆ ਵੀ ਉਦੋਂ ਜਿਹੜੀਆਂ 1985 ਦੇ ਵਿੱਚ ਚੋਣਾਂ ਹੁੰਦੀਆਂ ਨੇ, ਇਹਨਾਂ ਦੀ ਅਕਾਲੀ ਦਲ ਦੀ ਟਿਕਟਾਂ ਦੀ ਵੰਡ ਹੈ ਜਿਹੜੀ ਕਹਿੰਦੇ PM house ਦੇ ਵਿੱਚ ਹੋਈ ਸੀਗੀ ਰਾਜੀਵ ਗਾਂਧੀ ਦੇ ਸਮੇਂ। ਉਦੋਂ ਇਹ ਤਿੰਨ ਗਰੁੱਪ ਸੀਗੇ, ਸਰਜੀਤ ਸਿੰਘ ਬਰਨਾਲਾ, ਗੁਰਚਰਨ ਸਿੰਘ ਟੌਹੜਾ ਔਰ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਨੇ ਬਰਨਾਲਾ ਸਾਹਿਬ ਦੇ ਧੜੇ ਨੂੰ ਵੱਧ ਸੀਟਾਂ ਦਿੱਤੀਆਂ ਕਿ ਇਹਨੂੰ ਮੁੱਖ ਮੰਤਰੀ ਬਣਾਉਣਾ ਸੀਗਾ, ਰਾਜੀਵ ਲੌਂਗੋਵਾਲ ਸਮਝੌਤਾ ਹੁੰਦਾ, ਮਤਲਬ ਉਦੋਂ ਬਾਅਦ ਇਹ ਬਰਨਾਲਾ ਸਾਹਿਬ, ਪਰ ਬਰਨਾਲਾ ਸਾਹਿਬ ਕਾਮਯਾਬ ਨਹੀਂ ਹੋਏ। ਬਰਨਾਲਾ ਸਾਹਿਬ ਉਦੋਂ ਬਾਅਦ 2.5 ਸਾਲ ਦੇ ਵਿੱਚ ਹੀ ਫੇਲ ਹੋ ਗਏ। ਉਦੋਂ ਅਗਲਾ ਦਾਅ ਜਿਹੜਾ ਫਿਰ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾਂ 'ਤੇ ਖੇਡਿਆ ਗਿਆ। ਪ੍ਰਕਾਸ਼ ਸਿੰਘ ਬਾਦਲ ਹੋਣਾਂ ਦਾ ਇਸ ਤਰ੍ਹਾਂ ਦਾ ਸੈਂਟਰ ਦੇ ਨਾਲ ਰਿਹਾ, ਜਿਹੜਾ ਸਾਨੂੰ ਡੀਪ ਸਟੇਟ ਕਹਿੰਦੇ ਹਾਂ ਜਿਹਨੂੰ ਅਸੀਂ, ਮਤਲਬ ਆਪਾਂ ਕਹਿ ਸਕਦੇ ਹਾਂ ਜਿਹੜਾ ਏਜੰਸੀਆਂ ਕਹਿ ਲਓ, ਡੀਪ ਸਟੇਟ ਕਹਿ ਲਓ, ਸਰਕਾਰ ਨੂੰ ਚਲਾਉਂਦੀ ਸ਼ਕਤੀਆਂ ਨੇ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਸਮਝੌਤਾ ਕੀਤਾ ਵੀ ਅਸੀਂ ਤੈਨੂੰ ਸਿੱਖਾਂ ਦਾ ਸਭ ਤੋਂ ਵੱਡਾ ਆਗੂ ਬਣਾ ਕੇ ਰੱਖਾਂਗੇ ਅਤੇ ਤੂੰ ਸਿੱਖਾਂ ਨੂੰ ਮੁੜ ਕੇ ਜਿਹੜਾ ਇਹ ਪਹਿਲਾਂ ਵਾਲੇ ਹਾਲਾਤ ਸੀਗੇ, ਜਿਹੜਾ ਮਤਲਬ ਧਰਮ ਯੁੱਧ ਮੋਰਚੇ ਤੋਂ ਪਹਿਲਾਂ ਵਾਲੇ ਸੀ, ਇਹ ਸਾਰੇ ਇਸ ਤਰ੍ਹਾਂ ਦੇ ਹਾਲਾਤ ਦੁਬਾਰੇ ਨਹੀਂ ਪੈਦਾ ਹੋਣ ਦੇਣੇ ਹੈਗੇ। ਉਹ ਉਹਦੇ 'ਤੇ ਉਹ ਬਾਖੂਬੀ ਕਾਮਯਾਬ ਰਿਹਾ। ਇਹਨਾਂ ਦਾ ਇੱਕ ਵਾਰ ਫਰਕ ਪੈ ਗਿਆ ਜਦੋਂ 300-350 ਸਾਲਾਂ ਮਨਾਇਆ ਗਿਆ ਗਾ ਅਨੰਦਪੁਰ ਸਾਹਿਬ ਦਾ, ਉੱਥੇ ਐਜ ਏ ਗ੍ਰਹਿ ਮੰਤਰੀ ਰਾਜਨਾਥ ਸਿੰਘ ਆਇਆ ਸੀਗਾ ਉਸ ਸਮਾਗਮ ਦੇ ਵਿੱਚ, ਔਰ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ BJP ਨੂੰ ਇਹ ਧਮਕੀ ਦਿੱਤੀ ਸੀਗੀ ਵੀ ਦੇਖ ਲਓ ਜੇ ਮਤਲਬ ਸਾਡੇ ਨਾਲ ਇੱਦਾਂ, ਕਿਉਂਕਿ ਉਦੋਂ BJP ਨੇ ਚਿੱਟੇ ਦੇ ਮਾਮਲੇ ਨੂੰ ਲੈ ਕੇ ਸਰਹੱਦਾਂ ਦੇ ਉੱਪਰ ਉਹ ਦੇਤਾ ਸੀਗਾ, ਧਰਨੇ ਧੁਰਨੇ ਦਿੱਤੇ ਸੀਗੇ, ਅਤੇ ਉਦੋਂ ਮਤਲਬ ਉਹਨੇ ਇੱਕ ਸਿੱਧੇ ਰੂਪ ਦੇ ਵਿੱਚ, ਜਿਹਨੇ ਵੀ ਸੁਣਿਆ ਲਾਈਵ ਉਹਦੇ ਅੱਜ ਵੀ ਯਾਦ ਹੋਊਗਾ, ਉਹਨਾਂ ਨੇ ਲਾਈਵ ਦੇ ਵਿੱਚ ਇਹ ਕਿਹਾ ਸੀਗਾ ਵੀ ਮੁੜ ਕੇ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਜੇ ਸਾਡੀ ਸਾਂਝ ਟੁੱਟਦੀ ਆ। ਮਤਲਬ ਭਾਵ ਉਹ ਗੱਲ ਓਪਨ ਕਰ ਰਿਹਾ ਉਹ ਵੀ ਮੇਰੇ ਨਾਲ ਜਿਹੜੀ ਤੁਸੀਂ ਕਮਿਟਮੈਂਟ ਕੀਤੀ ਆ ਉਹਦੇ 'ਤੇ ਪੂਰੇ ਰਹੋ, ਖੜੋ ਉਹਦੇ 'ਤੇ। ਉਹ ਬਾਅਦ ਤਾਂ ਉਮਰ ਖੜ੍ਹੇ ਵੀ ਰਹੇ। ਮਤਲਬ ਹੁਣ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਦੇ ਜਿਹੜੇ ਹਾਲਾਤ ਨੇਗੇ, ਹੁਣ ਡੀਪ ਸਟੇਟ ਸਿੱਖਾਂ ਦੀ ਇੱਕ ਪਾਰਟੀ ਖੜ੍ਹੀ ਕਰਕੇ, ਸਿੱਖਾਂ ਦੀ ਇੱਕ ਧਿਰ ਖੜ੍ਹੀ ਕਰਕੇ ਉਹਦੇ ਨਾਲ ਉਸੇ ਤਰ੍ਹਾਂ ਦਾ ਸਮਝੌਤਾ ਅੱਗੇ ਮਤਲਬ ਕਰਨਾ ਚਾਹੁੰਦੀ ਹੈ। ਉਹ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਸ ਦਾ ਰੋਗ ਤਾਂ ਹੈ ਨਹੀਂ ਗਾ। ਹੁਣ ਨਵੀਂ ਮਤਲਬ ਜਿਹੜੀ ਲੀਡਰਸ਼ਿਪ ਕੱਢਣੀ ਹੈ ਜਿਹਦੇ ਨਾਲ ਉਹ ਉਸੇ ਤਰ੍ਹਾਂ ਦਾ ਸਮਝੌਤਾ ਹੋਵੇ, ਇਹ ਮੈਨੂੰ ਲੱਗਦਾ ਵੀ ਸਾਰੀ ਕਵਾਇਤ ਉਹ ਜਿਹੜੀ ਤਾਕਤਾਂ ਨੇਗੀਆਂ ਉਹ ਕਰ ਰਹੀਆਂ ਨੇਗੀਆਂ ਵੀ ਹੁਣ ਸਿੱਖਾਂ ਦੀ ਇੱਕ ਨਵੀਂ ਲੀਡਰਸ਼ਿਪ ਕੱਢੀ ਜਾਵੇ।
ਇਸ਼ਾਰਾ ਜਿਹੜਾ ਇਹ ਬਾਗੀ ਅਕਾਲੀ ਆਗੂ ਵਾਲੇ?
ਨਹੀਂ, ਬਾਗੀ ਅਕਾਲੀਆਂ 'ਚੋਂ ਤਾਂ ਹੈ ਹੀ ਨਹੀਂ ਜੀ। ਬਾਗੀ ਅਕਾਲੀਆਂ 'ਚੋਂ ਕਰਨਾ ਹੁੰਦਾ ਤਾਂ ਉਹ ਮਤਲਬ ਦੇਖੋ ਹੁਣ ਇਹਨੂੰ ਪਦਮ ਵਿਭੂਸ਼ਣ ਦੇਤਾ ਸੀਗਾ ਢੀਂਡਸੇ ਉਹਨਾਂ ਨੂੰ, ਇਹ ਵੀ ਕਾਮਯਾਬ ਨਹੀਂ ਨਾ ਹੋਏ। ਐਕਚੁਅਲੀ ਉਹਨਾਂ ਨੂੰ ਬੰਦਾ ਵੀ ਉਸ ਲੈਵਲ ਦਾ ਚਾਹੀਦਾ ਜਿਹਦੇ ਮਗਰ ਕੌਮ ਲੱਗਦੀ ਹੋਵੇ। ਇਹਨਾਂ ਮਗਰ ਤਾਂ ਲੱਗਦੀ ਨਹੀਂ ਕਿਸੇ ਮਗਰ। ਹੁਣ ਐਕਚੁਅਲੀ ਗੱਲ ਇਹ ਹੈ ਵੀ ਜਿਹੜਾ ਕੁਛ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ, ਇਹਨਾਂ ਨੂੰ ਪੂਰੀ ਤਰ੍ਹਾਂ ਖਤਮ ਕਰਕੇ, ਜੇ ਹੁਣ ਇਹਨਾਂ ਨੂੰ ਪੂਰੀ ਤਰ੍ਹਾਂ ਡੈਮੇਜ ਕਰਨਗੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਖਤਮ ਹੋਣਗੇ, ਜਿਸ ਤਰ੍ਹਾਂ ਦੀ ਪ੍ਰਦੀਪ ਕਲੇਰ ਹੋਣਾ ਦੀ ਜਾਂ ਹੋਰ ਆ ਰਹੀਆਂ ਇੰਟਰਵਿਊਆਂ, ਫੇਰ ਹੀ ਇਹਦੀ ਜਿਹੜੀ ਸਪੇਸ ਹੈ ਭਰਨ ਦੇ ਲਈ ਕੋਈ ਨਵਾਂ ਰਾਹ ਨਿਕਲੂਗਾ। ਤੋਂ ਨਵਾਂ ਰਾਹ ਕੱਢਣ ਦੇ ਯਤਨ ਹੋ ਰਹੇ ਆ। ਮੈਨੂੰ ਇਹ ਲੱਗਦਾ ਵੀ ਨਵਾਂ ਰਾਹ ਇਹਦੇ ਵਿੱਚ ਨਾ ਇੱਕ ਨਵੀਂ ਲੀਡਰਸ਼ਿਪ ਆ ਜਿਹੜੀ ਉਹ ਕੱਢਣ ਦੇ ਯਤਨ ਹੋ ਰਹੇ ਆ।
ਮੈਂ ਇੱਥੇ ਇੱਕ ਤੁਹਾਨੂੰ ਰੋਕਣਾ ਚਾਹਾਂਗਾ, ਜਿਹੜੀ ਤੁਸੀਂ ਨਵੀਂ ਧਿਰ ਦੀ ਗੱਲ ਕਰੀ ਹੈ, ਹੁਣ ਨਵੀਂ ਧਿਰ ਐਡੀ ਜਲਦੀ ਤਾਂ ਨਹੀਂ ਬਣ ਸਕਦੀ, ਨਾ ਕੋਈ ਅਕਾਲੀ ਆਗੂ ਐਡਾ ਹੁਣ ਪੰਜਾਬ ਦੇ ਵਿੱਚ ਜਿਹੜੇ ਪਹਿਲਾਂ ਵਿਚਰੇ ਨੇ ਉਹਨਾਂ 'ਚ ਲੱਗਦਾ ਕਿ ਉਹਨੂੰ ਅੱਗੇ ਲਾ ਕੇ ਅਕਾਲੀ ਦਲ ਨੂੰ ਸਰਵਾਈਵ ਕੀਤਾ ਜਾ ਸਕਦਾ ਜਾਂ ਪੰਥਕ ਰਾਜਨੀਤੀ ਨੂੰ ਫੇਰ ਅੱਗੇ ਲਿਆਂਦਾ ਜਾ ਸਕਦਾ। ਮੈਨੂੰ ਲੱਗਦਾ ਕਿ ਜਿਹੜੀਆਂ ਦੋ ਸੀਟਾਂ ਫਰੀਦਕੋਟ ਅਤੇ ਖਡੂਰ ਸਾਹਿਬ ਦੀ, ਜੇ ਉੱਥੋਂ ਜਿਹੜੀ ਗੱਲ ਨਿਕਲੀ ਆ ਪੰਥਕ ਰਾਜਨੀਤੀ, ਪੰਥਕ ਮੁਹਾਂਦਰਾ ਆਪਣੇ ਆਪ ਜਿਹੜਾ ਤੁਸੀਂ ਪਹਿਲਾਂ ਕਿਹਾ ਕਿ ਲੜੇ ਲੋਕ ਆਪ ਨੇ, ਮੈਨੂੰ ਲੱਗਦਾ ਕਿ ਸਾਰੀ ਇਹ ਗੇਮ ਕਿਤੇ ਉਹਦੇ ਮੱਦੇਨਜ਼ਰ ਹੀ ਤਾਂ ਨਹੀਂ ਲੱਗਦੀ ਤੁਹਾਨੂੰ ਸਾਰੀ?
ਨਹੀਂ ਦੇਖੋ, ਲੀਡਰਸ਼ਿਪ ਤਾਂ ਉੱਥੋਂ ਹੀ ਨਿਕਲਣੀ ਹੈ ਨਾ ਜਿਹੜਾ ਲੋਕਾਂ ਦਾ ਨੁਮਾਇੰਦਾ ਹੋਊਗਾ, ਜਿਹਨੂੰ ਲੋਕ ਸਿੱਖ ਪਿਆਰ ਕਰਦੇ ਆ, ਸਿੱਖ ਮਤਲਬ ਕੌਮ ਕਿਹਦੇ ਮਗਰ ਲੱਗਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਇਹੀ ਜ਼ਿਕਰ ਕੀਤਾ ਵੀ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਵੀ
ਮੈਂ ਇਹੋ ਕਨਫਰਮ ਕਰਨਾ ਚਾਹੁੰਦਾ ਕਿ ਕੋਈ ਨਵਾਂ ਤਾਂ ਪੈਦਾ ਨਹੀਂ ਕੀਤਾ ਜਾ ਸਕਦਾ, ਮਤਲਬ ਵਿਚਰਿਆ ਹੋਇਆ ਕੋਈ ਹੋ ਸਕਦਾ ਬੰਦਾ?
ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ, ਵਿਚਰਿਆ ਹੋਇਆਂ ਦੇ ਵਿੱਚੋਂ ਜੇ ਅਸੀਂ ਗੱਲ ਕਰਦੇ ਹਾਂ, ਸੁਖਦੇਵ ਸਿੰਘ ਢੀਂਡਸਾ ਹੋਣੀ ਸੀ, ਉਹਨਾਂ ਨੂੰ ਪਦਮ ਵਿਭੂਸ਼ਣ ਵੀ ਦਿੱਤਾ ਉਹਨਾਂ ਨੇ, ਹੈ ਨਾ। ਪਿਛਲੇ ਦਿਨਾਂ 'ਚ ਇਹ ਵੀ ਲੱਗਦਾ ਸੀਗਾ ਵੀ ਇਹਨਾਂ ਨੂੰ ਸੈਂਟਰ 'ਚ ਲੈ ਸਕਦੇ ਜਾਂ ਕੁਛ ਹੋਰ ਕਰ ਸਕਦੇ ਆ, ਪਰ ਉਹਨਾਂ ਨੂੰ ਲੱਗਿਆ ਵੀ ਨਹੀਂ, ਇਹ ਗੱਲ ਬਣਨੀ ਨਹੀਂ ਹੈਗੀ ਇੱਥੇ। ਉਹਨਾਂ ਨੂੰ ਹੁਣ ਨਵਿਆਂ ਦੇ ਵਿੱਚੋਂ ਜਿਹੜੀਆਂ ਆਹ ਮਤਲਬ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਇਹਨੇ ਇੱਕ ਤਰ੍ਹਾਂ ਦੇ ਨਾਲ ਇੱਕ ਨਵਾਂ ਜਿਹੜਾ ਚਾਨਣ ਹੈ ਉਹ ਦੇ ਦਿੱਤਾ ਗਾ, ਇੱਕ ਨਵਾਂ ਇਸ਼ਾਰਾ ਜਿਹੜਾ ਉਹ ਦੇ ਦਿੱਤਾ ਗਾ ਵੀ ਕੌਮ ਕਿਹੋ ਜਿਹੇ ਬੰਦਿਆਂ ਨੂੰ ਚਾਹੁੰਦੀ ਹੈ, ਕਿਹੋ ਜਿਹੇ ਬੰਦਿਆਂ ਦੇ ਮਗਰ ਕੌਮ ਲੱਗ ਸਕਦੀ ਆ।
ਉਹਨਾਂ ਨੂੰ ਦਿੱਤਾ ਜਿਨ੍ਹਾਂ ਨੇ ਬਾਦਲ ਦੇ ਜ਼ਰੀਏ ਇੱਕ ਰਾਜਨੀਤੀ ਨੂੰ ਰੂਪ ਦੇ ਕੇ ਰੱਖਿਆ ਸੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਇਸ ਵੇਲੇ ਜਿਹੜੀ ਇੱਕ ਸਭ ਤੋਂ ਵੱਡੀ ਜਿਹੜੀ ਕਹਾਣੀ ਇੱਕ ਹੋਰ ਵੀ ਹੈ ਨਾ, ਸਭ ਤੋਂ ਵੱਡੀ ਕਹਾਣੀ ਇਹ ਹੈ ਵੀ ਇਸ ਵੇਲੇ ਜਿਹੜੀ ਸਿੱਖ ਕੌਮ ਦੀ ਸਿਚੁਏਸ਼ਨ ਆ ਉਹ ਵੱਖਰੇ ਤਰ੍ਹਾਂ ਦੀ ਹੋ ਗਈ ਹੈ। ਉਹ 1984 ਵਾਲੀ ਸਿਚੁਏਸ਼ਨ ਨਹੀਂ ਰਹੀ ਹੈਗੀ। ਸਿੱਖ ਤਾਂ ਪੂਰੀ ਦੁਨੀਆ ਦੇ ਵਿੱਚ ਫੈਲ ਗਈ, ਇੰਨੀ ਤੋਂ ਬਾਅਦ ਇੰਨੀ ਸ਼ਕਤੀਸ਼ਾਲੀ ਹੋ ਗਈ ਹੈ ਇਹ ਕੌਮ, ਬਾਹਰਲੀ ਮਤਲਬ ਕਈ ਕੰਟਰੀਆਂ ਦਾ ਮਤਲਬ ਉਸ ਤਰ੍ਹਾਂ ਦਾ ਅਮਰੀਕਾ, ਕੈਨੇਡਾ ਵਰਗਿਆਂ ਦਾ ਮਤਲਬ ਸਾਰੇ ਦਾ ਸਾਰਾ ਸਿਸਟਮ ਸਾਂਭੀ ਬੈਠਾ
ਚੰਗਾ ਦਬਦਬਾ ਹੈ। ਜਦੋਂ ਪੰਜਾਬ 'ਚ ਕੋਈ ਘਟਨਾ ਘਟਦੀ ਹੈ ਤਾਂ
ਉੱਥੇ ਹੁੰਦੀ ਆ। ਉਦੋਂ ਬਾਅਦ ਅਗਲੀ ਗੱਲ ਇਹ ਹੋ ਗਈ ਵੀ ਰੈਫਰੈਂਡਮ ਚੱਲ ਰਿਹਾ ਹੈਗਾ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਜਾਂ ਉਹਨੂੰ ਖਾਲਿਸਤਾਨ ਦੀ ਗੱਲ ਕਰ ਲਓ, ਰੈਫਰੈਂਡਮ ਚੱਲ ਰਿਹਾ ਹੈਗਾ ਉੱਥੇ। ਹੁਣ ਮਤਲਬ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਹਨੂੰ ਇਹ ਬਿਲਕੁਲ ਦੁਨੀਆ ਦੇ ਸਾਹਮਣੇ ਰੱਖਣੀ ਪੈਣੀ ਹੈ ਗੱਲ ਵੀ ਨਹੀਂ ਇਹ ਬਾਹਰਲੇ ਬੰਦਿਆਂ ਦਾ ਕੋਈ ਹੋ ਸਕਦਾ ਇਸ ਤਰ੍ਹਾਂ ਦਾ, ਪੰਜਾਬ ਦੇ ਸਿੱਖ ਸਾਡੇ ਨਾਲ ਹੈ। ਪੰਜਾਬ ਦੇ ਸਿੱਖ ਤਾਂ ਉਹਨਾਂ ਨੂੰ ਨਾਲ ਬਹਾਉਣੇ ਪੈਣੇ ਹੈਗੇ, ਉਹ ਸੈਂਟਰ 'ਚ ਵੀ ਬਹਾਉਣੇ ਪੈਣੇ ਆ। ਉਹ ਹੋ ਸਕਦਾ ਉੱਥੇ ਜਿਵੇਂ ਹੁਣ ਮਤਲਬ ਆਪਾਂ ਪਿਛਲੇ ਦਿਨਾਂ ਦੇ ਵਿੱਚ ਗੱਲ ਕਰਦੇ ਹਾਂ, ਹੁਣ ਇੱਕ ਪਾਸੇ ਤਾਂ ਉਹਦੀ NSA ਵਧਾਈ ਜਾਂਦੇ ਆ ਅੰਮ੍ਰਿਤਪਾਲ ਦੀ, ਦੂਜੇ ਪਾਸੇ ਲਿਆ ਕੇ ਸਹੁੰ ਵੀ ਚੁਕਾ ਦਿੰਦੇ ਹੈਗੇ। ਮਤਲਬ ਇਹ ਗੱਲਾਂ ਉਸ ਪਾਸੇ ਇਸ਼ਾਰਾ ਕਰਦੇ ਵੀ ਉਹਨਾਂ ਨੂੰ ਪੰਜਾਬ ਦੀ ਸਿੱਖਾਂ ਦੀ ਜਿਹੜੀ ਲੀਡਰਸ਼ਿਪ ਹੈ ਇਹ ਦੁਨੀਆ ਨੂੰ ਦਿਖਾਉਣਾ ਪਊਗਾ ਵੀ ਆਹ ਬੈਠੇ ਨੇ ਸਾਡੇ ਨਾਲ ਜਿਹੜੇ ਬੰਦੇ ਮਤਲਬ ਪੰਜਾਬ ਦੇ ਵਿੱਚੋਂ ਜਿੱਤ ਕੇ ਆ, ਲੋਕਾਂ ਦੇ ਨੁਮਾਇੰਦੇ ਨੇਗੇ, ਇਹ ਸਾਡੇ ਨਾਲ ਬੈਠਦੇ ਆ। ਜਿਹੜੇ ਬਾਹਰ ਰੌਲਾ ਪਾਉਂਦੇ ਆ ਉਹ ਗਲਤ ਹੈ, ਉਹ ਪ੍ਰਚਾਰ ਸਹੀ ਨਹੀਂ ਹੈਗਾ। ਸੋ ਇਹ ਹਿੰਦੁਸਤਾਨ ਦੀ ਸਰਕਾਰ ਦੀ ਇੱਕ ਮਜਬੂਰੀ ਵੀ ਹੈ ਤੇ ਇਸ ਪਾਸੇ ਵੱਲ ਹੀ ਲੱਗਦਾ ਇਹ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ।
ਜੀ, ਬਹੁਤ ਵੱਡੀ ਗੱਲ ਸੰਧੂ ਸਾਹਿਬ, ਬਹੁਤ ਵੱਡਾ ਇਸ਼ਾਰਾ ਜਾਂ ਖੁਲਾਸਾ ਇਹ ਹੋ ਸਕਦਾ। ਦੋਸਤੋ, ਸ਼ੁਰੂ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਮਾਹੌਲ ਜਿਹੜੀ ਗੱਲ ਲੱਗਦੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਗੀ ਅਕਾਲੀ ਆਗੂਆਂ ਦੇ ਵੱਲੋਂ ਮਾਫੀਨਾਮਾ ਪੱਤਰ ਦੇਣਾ, ਉਸ ਤੋਂ ਬਾਅਦ ਚਰਚਾਵਾਂ ਚੱਲਦੀਆਂ ਰਹੀਆਂ, ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣ ਲਈ ਹੁਕਮ ਕੀਤਾ ਜਾਵੇਗਾ ਜਾਂ ਕੋਈ ਸਜ਼ਾ ਲਾਈ ਜਾਵੇਗੀ, ਤੇ ਉਸ ਤੋਂ ਬਾਅਦ ਪ੍ਰਦੀਪ ਕਲੇਰ ਦੀ ਐਂਟਰੀ। ਤੇ ਹੁਣ ਜਿਹੜੀ ਗੱਲ ਹੁਣ ਸਾਹਮਣੇ ਆਈ ਆ ਕਿ ਨਵੀਂ ਧਿਰ ਪੰਥਕ ਸਰੂਪ ਦੇ ਵਿੱਚ ਸਾਹਮਣੇ ਲੈ ਕੇ ਆਉਣੀ ਤੇ ਪ੍ਰਦੀਪ ਕਲੇਰ ਦੀ ਸਕ੍ਰਿਪਟ ਜਿਹੜੀ ਤੁਸੀਂ ਧਿਆਨ ਨਾਲ ਸੁਣੋਗੇ, ਜਿਨ੍ਹਾਂ ਨੇ ਨਹੀਂ ਸੁਣੀ ਉਹ ਇੰਟਰਵਿਊ ਦੁਬਾਰਾ ਸੁਣੋ, ਤੁਹਾਨੂੰ ਆਪੇ ਇਸ ਗੱਲ ਦਾ ਚਾਨਣ ਹੋਵੇਗਾ ਕਿ ਕਿਤੇ ਨਾ ਕਿਤੇ ਸਾਰਾ ਕੁਝ ਪ੍ਰੀ ਪਲੈਨਡ ਹੈ, ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹਦੇ ਸੰਕੇਤ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਵੇਖਦੇ ਰਹੋ ਚੈਨਲ gee98, ਸਾਨੂੰ ਦਿਓ ਇਜਾਜ਼ਤ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਔਰ ਤੁਹਾਡਾ ਵੀ ਦੋਸਤੋ ਬਹੁਤ ਬਹੁਤ ਧੰਨਵਾਦ।